ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਤੇ ਦੋਨੇ ਹੀ ਸੂਏ ਸਵਾਏ ਆ। ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ, ਪਸੰਦ ਆਉਂਦਾ, ਆ ਕੇ ਵੀਰੇ ਤਸੱਲੀ ਪਰਖ ਤੁਸੀਂ ਕਰਨੀ ਆ, ਕਿਉਂਕਿ ਸੂਏ ਸਵਾਏ ਨਗ ਨੂੰ ਜ਼ਰੂਰ ਚਵਾਈ ਕਰਕੇ ਲੈ ਕੇ ਜਾਇਆ ਕਰੋ। ਨੰਬਰ ਸਕਰੀਨ ਤੇ ਚੱਲੂਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ 99140 65491, 99140 65491।
ਠੀਕ ਹੈ ਵੀਰੇ, ਇੱਕ ਨੰਬਰ ਵੈੜ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਜੀ ਇਹਦਾ?
ਇਹਦਾ ਪਹਿਲਾ ਸੂਆ ਜੀ, ਦੋ ਦੰਦ ਆ।
ਬੱਚਾ ਹੀ ਆ?
ਹਾਂ, ਦੰਦ ਹਜੇ ਮੰਨ ਲਾ ਦੋਂਦ ਦੇ ਚੱਕੇ ਹੀ ਆ, ਸਿਰੇ ਨਹੀਂ ਲਾਏ ਗਏ।
ਗਾਰੰਟੀ ਆ?
ਵੇਖ ਸਕਦਾ ਜਿਹੜਾ ਮਰਜ਼ੀ ਆ ਕੇ।
ਜਿਹੜਾ ਮਰਜ਼ੀ ਆ ਕੇ।
ਹਾਂ, ਜਿਹੜਾ ਮਰਜ਼ੀ ਤਸੱਲੀ ਕਰੇ, ਦੋਂਦੀ ਮੰਨ ਕੇ ਆ ਜਾਵੇ ਬਸ।
ਕਦੋਂ ਸੂਈ ਹੈ ਜੀ ਇਹ?
ਇਹ 10-12 ਦਿਨ ਦਾ ਬੱਚਾ ਜੀ।
ਬੱਚਾ ਕੀ ਹੈ ਜੀ?
ਵੱਛਾ ਜੀ।
ਜੇਰ ਕੰਪਲੀਟ ਆ?
ਜੇਰ ਜੂਰ ਕੰਪਲੀਟ ਆ, 10-12 ਦਿਨਾਂ ਦੀ ਸੂਈ ਆ, ਸੀਲ ਸਾਊ ਆ, ਬਸ ਗੱਲ ਮੁੱਕੀ ਆ।
ਕਿੰਨਾ ਦੁੱਧ ਤਿਆਰ ਆ?
ਹੈਂ?
ਦੁੱਧ ਕਿੰਨਾ ਤਿਆਰ?
10 ਕਿਲੋ ਤਿਆਰ ਆ ਜੀ।
10 ਕਿਲੋ ਦੀ ਚਵਾਈ ਠੀਕ ਆ।
ਹਜੇ ਆਈ ਆਪਣੇ ਕੋਲੇ ਕੱਲ। ਜਾਣੀ ਸੇਵਾ ਨਾਲ ਦੁੱਧ ਵੱਧ ਵੀ ਜਾਊਗੀ, ਸੀਲ ਠੰਡੀ ਦੀ ਗਾਰੰਟੀ ਲੈ। ਥਣ ਤੁਹਾਨੂੰ ਗਲਾਸਾਂ ਵਰਗਾ ਲੱਗਾ ਹੈ ਨਾ।
ਠੀਕ ਆ ਵੀਰੇ।
ਬਿਨਾਂ ਬੱਚੇ ਤੋਂ।
ਠੀਕ ਆ ਜੀ।
ਨਾ ਬੱਚਾ ਛੱਡਣ ਦੀ ਲੋੜ ਆ, ਨਿਆਣਾ ਪਾਓ ਤੇ ਬਹਿ ਜਾਓ, ਬਸ ਚੋ ਲਓ, ਹੈ ਨਾ, ਸੀਲ ਸਾਊ ਇੰਨੀ ਆ।
ਠੀਕ ਆ ਵੀਰੇ, ਥਣ ਤੇ ਵੈਸੇ ਹੀ ਉਹ ਮਾੜਾ ਮਾੜਾ ਦਾਣੇ ਜੇ ਜਿਹੜੇ ਹੈਗੇ ਆ ਪਰਲੇ ਤੇ।
ਵੈਸੇ ਹੀ ਆ ਜੀ।
ਠੀਕ ਆ ਜੀ, ਯਾਨੀ ਚਵਾਈ ਦੀ ਓਕੇ ਆ।
ਹਾਂ, ਚਵਾਈ ਦੀ ਓਕੇ ਆ।
ਚੋਣ ਵੱਲੋਂ ਨਹੀਂ ਕੋਈ ਮੁੜਦਾ ਇੱਥੋਂ?
ਚੋਣ ਵੱਲੋਂ ਨਹੀਂ ਮੁੜਦਾ ਜੀ।
ਠੀਕ ਆ।
ਭੂਰ ਛਿੱਟੇ ਦੀ ਆਪਣੀ ਗਾਰੰਟੀ ਆ, ਕੋਈ ਗੰਢ ਮਰੋੜੀ ਸਰੀਰ ਤੇ ਕੋਈ ਡਿਫਾਲਟ ਹੋਵੇ ਉਹਦੀ ਗਾਰੰਟੀ ਆ। ਲੇਵਿਓ ਟੈਟ ਆ, ਆਪਣੇ ਕੋਲੇ ਕੱਲ ਉਤਰੀ ਆ ਝੋਟੀ ਤੇ ਮੈਂ।
10 ਕਿਲੋ ਨੈਟ ਤੇ।
10 ਕਿਲੋ।
ਤੋਰ ਕੇ ਦਿਖਾ ਦੇ।
ਹਾਂ।
ਇਹ ਗੱਲ ਬਾਈ
10 ਦਾ ਵੀ 9 ਮੰਨ ਕੇ ਆਵੇ ਜੀ, ਮੇਰੇ ਕਹਿਣ ਦਾ ਭਾਵ ਆ, ਐਵੇਂ ਆ ਕੇ ਨਾ ਬਾਲਟੀਆਂ ਨਾ ਆਪਾਂ ਨੂੰ ਵਿਖਾਵੇ।
ਠੀਕ ਆ।
10 ਦਾ 10.5 ਚੋਲੇ।
ਹਾਂ।
ਖਰੀ ਗੱਲ ਆ। 9 ਕਿਲੋ ਦਾ 9 ਕਿਲੋ ਮੰਨ ਕੇ ਆਵੇ, ਅਗਲਾ ਵੱਧ ਚੋ ਲਵੇ, ਇਹਦੀ ਗਾਰੰਟੀ ਆ ਜੀ। ਮੈਂ ਉਹ ਜੀ ਗੱਲ ਨਹੀਂ ਕਰਕੇ ਰਾਜੀ, ਮੇਰੇ ਘਰੇ ਆ ਕੇ ਤੂੰ ਮੈਂ ਤੂੰ ਕਰੇ ਯਾਰ, ਸਾਡਾ ਗੇੜਾ ਹੀ ਪੈ ਗਿਆ।
ਕੋਈ ਤੂੰ ਤੂੰ ਮੈਂ ਮੈਂ ਕਰੇ। ਸਹੀ ਗੱਲ।
ਸਹੀ ਆ ਨਾ ਜੀ?
ਹਾਂ, ਆਪਾਂ ਕੰਮ ਪਾਉਣਾ ਵੀ ਕਾਹਤੋਂ ਕਿਸੇ ਦਾ ਗੇੜਾ?
ਕਾਹਤੋਂ ਜੀ ਗੇੜਾ ਕਾਹਤੋਂ ਮੈਂ ਉਹ ਗੱਲ ਤੇ ਰਾਜੀ ਨਹੀਂ।
ਐਵੇਂ ਗੇੜੇ ਮਰਾਈ ਜਾਣੇ ਕਿਸੇ ਦੇ। ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਹਨਾ।
ਠੀਕ ਆ। ਸੂਆ ਪਹਿਲਾ ਜੀ, ਬਾਈ ਦੇ ਦੱਸਣ ਮੁਤਾਬਕ ਦੋ ਦੰਦ ਆ ਜੀ।
ਦੋ ਦੰਦ ਆ ਜੀ।
10 ਕਿਲੋ ਨੈਟ ਦੁੱਧ ਤਿਆਰ ਆ।
ਹਾਂ।
ਬਾਈ ਕਹਿੰਦਾ ਤੁਸੀਂ 9 ਹੀ ਮੰਨ ਕੇ
ਘੱਟ ਮੰਨ ਗਿਆ ਉਹ, ਐਵੇਂ ਕਾਹਦੇ ਹੱਥੇ ਵੱਧ ਮੰਨੀ ਜਾਣਾ।
ਫਿਟਨੈਸ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾਂ, ਥਣਾਂ ਚੋਂ ਭੂਰ ਛਿੱਟਾ ਨਿਕਲ ਜੇ, ਗੰਢ ਮਰੋੜੀ ਨਿਕਲ ਜੇ, ਬਾਈ ਕਹਿੰਦਾ ਆਪਾਂ ਬੈਠੇ ਆ।
ਹਾਂ, ਦੰਦਾਂ ਤੋਂ ਬੱਚਾ ਵਾ, ਕੱਦ ਕਾਠ ਵੱਡਾ ਵਾ। ਫਿਰ ਜੀ ਗੱਲ ਸੁਣੋ, ਜਿੰਨੇ ਦੀ ਆਪਣੇ ਤੋਂ ਅੱਜ ਲੈ ਕੇ ਚੱਲੂਗਾ ਜਾਊਗਾ, 2000 ਹੋਰ ਨਾਲ ਲੈ ਲਵੇ, ਗੱਭਣ ਤੋਕੜ ਕਰਕੇ ਵਾਪਸ ਕਰ ਦੇਵੇ।
ਹਾਂ, ਅੱਛਾ।
ਹਾਂਜੀ, ਜਿੰਨੇ ਦਾ ਸੌਦਾ ਹੋ ਗਿਆ।
ਵੀਡੀਓ ਸਾਂਭ ਕੇ ਰੱਖ ਲੈ।
ਹਾਂਜੀ।
2000 ਰੁਪਿਆ ਵੀ ਵੱਧ ਲੈ ਲੇ, ਸੂਆ ਵੀ ਚੋ ਲੇ।
ਹਾਂਜੀ।
ਤੇ ਚੈੱਕ ਪਾਸ ਕਰਵਾ ਦੇਵੇ।
ਚੈੱਕ ਪਾਸ ਕਰਵਾ ਕੇ ਦੁੱਧ ਪੀ ਕੇ, ਹਾਂ, ਆਪਾਂ ਨੂੰ ਮੋੜ ਦੇਵੇ ਜੀ।
ਠੀਕ ਆ।
ਜਵਾਨ ਆ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਹਾਂ। ਜੋ ਕਹਿੰਦੇ ਕਰਦੇ ਆ।
ਠੀਕ ਆ।
ਹੈ ਨਾ?
ਜਾਇਜ਼ ਡਿਮਾਂਡ।
ਜਾਇਜ਼ ਡਿਮਾਂਡ 35,000 ਦੀ ਦੇ ਦਾਂਗੇ ਤੇ 37 ਦੀ ਵਾਪਸ ਲਊਂ।
ਭਲਾ 5 ਕਿਲੋ ਦੁੱਧ ਹੋਵੇ।
ਦੁੱਧ 5 ਕਿਲੋ ਹੋਵੇ, 4 ਹੀ ਹੋਵੇ ਜੀ। 4 ਹੀ ਹੋਵੇ। ਹੋਵੇ, ਗੱਭਣ ਚੈੱਕ ਹੁੰਦੀ ਹੋਵੇ।
ਬਾਈ ਡਾਕਟਰ ਕਹੇ ਹੱਥ ਰੱਖ ਦੇਵੇ ਬਈ ਠੀਕ ਆ, ਬਸ।
ਗੱਭਣ। ਗੱਭਣ। 35 ਦਾ 37,000 ਲੈ ਲਵੇ, ਵਾਪਸ ਕਰ ਦੇਵੇ।
ਠੀਕ ਆ ਵੀਰੇ। ਤੇ ਜਿਹੜਾ 2 ਨੰਬਰ ਆ ਗਈ ਝੋਟੀ, ਇਹਦਾ ਸੂਆ ਕਿੰਨਵਾਂ ਜੀ?
ਪਹਿਲਣ ਆ ਜੀ, ਚਾਰ ਦੰਦ ਆ।
ਠੀਕ ਆ, ਕਦੋਂ ਸੂਈ ਹੈ ਜੀ?
ਇਹ ਪਰਸੋਂ ਸੂ ਪਈ ਸੀਗੀ ਜੀ।
ਬੱਚਾ ਕੀ ਹੈ ਜੀ?
ਕੱਟਾ ਜੀ।
ਜੇਰ ਕੰਪਲੀਟ ਆ?
ਜੇਰ ਦੀ ਗਾਰੰਟੀ ਆਪਣੀ ਜੀ।
ਕਿੰਨਾ ਦੁੱਧ ਤਿਆਰ ਆ ਬੌਲਾ?
ਬੋਲਾ 7 ਕਿਲੋ ਮੰਨ ਕੇ ਆਵੇ ਜੀ।
ਚਵਾਈ ਕਰਾ ਦਾਂਗੇ।
ਚਵਾਈ ਵੱਧ ਦੀ ਹੋਊਗੀ, 7 ਕਿਲੋ ਮੰਨ ਕੇ ਆਵੇ ਬੋਲਾ।
ਠੀਕ ਆ।
ਹਜੇ ਤਾਂ
ਭਾਰ ਪਿੱਛੇ ਦੀ ਵੀ ਗਾਰੰਟੀ ਆ?
ਸਾਰੇ ਕਾਸੇ ਦੀ 1 ਤੋਂ 1% ਗਾਰੰਟੀ ਆ ਜੀ।
ਸਿੰਗ ਖੁੱਲਾ ਆ ਜਾਂਦਾ ਹੈ ਨਾ ਥੋੜਾ ਜਿਹਾ।
ਫਿਰ ਵੇਖੋ ਜੀ।
ਹਾਂ।
ਆਪਾਂ ਨੂੰ ਨਲਕੇ ਤੇ ਮੋਟਰ ਵਾਲਾ ਕਹਿੰਦੇ, ਆਪਾਂ ਪਸ਼ੂ ਉਹ ਲੈਨੇ ਜਿਹੜਾ ਐ ਹੋਵੇ ਵੀ ਜਵਾਕ ਚੋ ਲੈਣ।
ਅੱਛਾ।
ਮੰਨ ਲਾ ਕੋਈ ਝੋਟੀ ਨੇ ਆ ਕੇ ਐ ਨਹੀਂ ਕਹਿਣਾ ਵੀ ਮੇਰੇ ਆ ਕੇ ਹੱਥ ਪੱਲਾ ਮਾਰੀ ਚੱਲ ਥਣਾਂ ਨੂੰ।
ਬਈ ਬਾਲਟੀ ਗਵਾਂਢੀਆਂ ਦੇ ਘਰੇ ਮਾਰੀ ਚਲਾ ਕੇ।
ਇਹ ਨਹੀਂ ਜੀ, ਪਹਿਲਣ ਤਾਂ ਹੈਗੀ ਜ਼ਰੂਰ ਆ।
ਹਾਂ।
ਵੀ ਐਵੇਂ ਔਲ ਕਰੂ ਤੇ ਲੱਤ ਮਾਰੂਗੀ ਤੇ ਚਲਾ ਕੇ ਚੱਲ ਉਧਰ।
ਠੀਕ ਆ।
ਜਾਤ ਬਰੀਡ ਵਾਲੀ ਨਾ ਫੇਰ ਵੀ ਦੋਨੇ ਪਾਸੇ ਬਹਿ ਕੇ ਚੋ ਲਵੇ।
ਬਾਕੀ ਹਜੇ ਹੈ ਵੀ ਬੱਚਾ ਹੀ ਆ।
ਹਾਂ, ਬੱਚਾ ਹੀ ਆ।
ਹਾਈਟ ਵੀ ਪਹਿਲਾਂ ਦੱਸ ਦਿੰਨੇ ਬਈ ਨਾਰਮਲ ਜੀ ਆ।
ਜਾਣੀ ਛੋਟੀਆਂ ਨਾਲੋਂ ਵੱਡੀ ਆ ਤੇ ਵੱਡੀਆਂ ਨਾਲੋਂ ਛੋਟੀ ਆ। ਦਰਮਿਆਨੀ ਮੰਨ ਕੇ ਆਵੇ।
ਉਸ ਹਿਸਾਬ ਨਾਲ ਹਜੇ ਦੰਦਾਂ ਚ ਆ ਨਾ। ਹਾਂ, ਕੱਦ ਤਾਂ ਹੋਰ ਕਰੂਗੀ।
ਦਰਮਿਆਨੀ ਮੰਨ ਕੇ ਆਵੇ ਜੀ।
ਮੰਨ ਕੇ ਆਵੇ।
ਆਹੋ, ਵੱਡੀ।
ਤੋਰ ਕੇ ਦਿਖਾ ਦੇ ਵੀਰੇ। 7 ਕਿਲੋ ਦੀ ਚਵਾਈ ਕਰ ਸਕਦਾ, ਹੋਊ ਬਾਹਰ ਹੀ। ਜੇਰ ਦੀ, ਭਾਰ ਪਿੱਛੇ ਦੀ, ਥਣਾਂ ਦੀ ਫੁੱਲ
ਹਰ ਚੀਜ਼ ਦੀ ਗਾਰੰਟੀ, ਭੂਰ ਛਿੱਟੇ ਦੀ ਵੀ ਗਾਰੰਟੀ ਹੈ ਜੀ।
ਬਾਕੀ ਵੀਰੇ ਜਦੋਂ ਅਗਲੇ ਨੇ ਚੋ ਹੀ ਲੈਣਾ, ਥਣ ਤਾਂ ਵਿੱਚ ਰਹਿ ਹੀ ਨਹੀਂ ਗਏ ਫਿਰ।
ਹਾਂ।
ਜਦੋਂ ਆ ਚਵਾਈ ਕਰ ਲਈ ਅਗਲੇ ਨੇ।
ਗੱਲ ਹੀ ਜੀ, ਆਪਣਾ ਤਾਂ ਕਹਿਣ ਦਾ ਭਾਵ।
ਗੱਲ ਆ ਜੀ।
ਹਾਂ।
ਦੱਸਣਾ ਚੰਗਾ ਹੁੰਦਾ, ਇਹ ਤਾਂ ਗੱਲ ਹੈਗੀ। ਰੋਕ ਲਈ ਮਾੜਾ ਜਿਹਾ, ਥਣ ਚੈੱਕ ਕਰਾ ਦਾਂ ਮੈਂ। ਸੋਹਣਾ ਮੁੱਠੀ ਵਾਲਾ।
ਪਸਮਾ ਚ ਐਂ ਗਲਾਸਾਂ ਵਰਗੇ ਕੱਢਦੀ ਥਣ।
ਪਸਮਾ ਕੇ।
ਗਲਾਸਾਂ ਵਰਗੇ, ਹਾਂ। ਚਵਾਈ ਹੋਊਗੀ ਜਿਵੇਂ ਸਾਹੀਵਾਲ ਨੂੰ ਲੱਗੀ ਹੁੰਦੀ, ਇੰਨੀ ਮੋਟੀ ਚਵਾਈ ਲੱਗੀ ਹੋਊਗੀ।
ਇੰਨੀ ਮੋਟੀ ਚਵਾਈ।
ਇੰਨੀ ਮੋਟੀ ਹੋਊਗੀ ਜੀ ਚਵਾਈ।
ਠੀਕ ਆ।
ਗੱਲ ਕਰ, ਤੁਹਾਡੇ ਕੋਲੇ ਸਮਾਂ ਥੋੜਾ, ਨਹੀਂ ਤਾਂ ਮੈਂ ਆਨਲਾਈਨ ਹੀ ਚਵਾ ਦੇਣੀ ਸੀ।
ਚਲੋ ਕੋਈ ਗੱਲ ਨਹੀਂ, ਜੇ ਗਾਰੰਟੀ ਆ ਤਾਂ ਫਿਰ ਤਾਂ ਕੋਈ ਚੱਕਰ ਹੀ ਨਹੀਂਗਾ। ਤੇ ਇਹਦੀ ਡਿਮਾਂਡ?
72,000 ਦੀ ਦੇ ਦਈਏ ਜੀ, ਐਵੇਂ ਬਾਹਲਾ ਕੁਝ ਦੇ ਦਿਆਂਗੇ ਜੀ, ਮਾਣ ਤਾਣ ਪੂਰਾ ਕਰ ਦੂੰਗਾ ਜੀ।
ਮਾਣ ਤਾਣ ਕਰਦੇ। ਖੁੱਲਾ ਹੋ ਜਾਊਗਾ।
ਪਰ ਐ ਨਹੀਂ ਕਰਨਾ ਜੀ ਕਿਸੇ ਨੇ, ਜਿੰਨਾ ਕੁ ਆਪਾਂ ਮੁੱਲ ਹੀ ਕਰਦੇ ਆ।
ਠੀਕ ਆ। 72,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਬਾਕੀ।
ਕਰ ਦਿਆਂਗੇ ਮਾਣ ਤਾਣ, ਕੋਈ ਗੱਲ ਨਹੀਂ।
ਝੋਟੀ ਚੰਗੀ ਆ ਜਿਹਨੂੰ
ਆ ਤਾਂ ਤੁਹਾਡੇ ਕੈਮਰਾ ਕਰਕੇ ਡਰਦੀ ਆ ਜੀ। ਤੇ ਜਿਵੇਂ ਮਰਜ਼ੀ ਜਵਾਕ ਭਾਵੇਂ ਬੈਠੇ ਰਹਿਣ ਥੱਲੇ।
ਠੀਕ ਆ, ਇੰਨੀ ਗਾਰੰਟੀ।
ਇੰਨੀ ਗਾਰੰਟੀ ਆ ਜੀ।
ਠੀਕ ਆ।
ਉਹ ਮੈਂ ਜਵਾਕ ਬਹਿ ਜਾਣ, ਆ ਕੈਮਰਾ ਕਰਕੇ ਥੋੜਾ ਜਿਹਾ ਕਰਦੀ ਆ, ਡਰਦੀ ਆ।
ਇਹ ਤਾਂ ਗੱਲ ਹੈਗੀ ਆ।
ਇੰਨੀ ਠੰਡੀ ਆ।
ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।